ਹੈਲੋ ਦੋਸਤੋ, ਸਵਾਗਤ ਆ ਤੁਹਾਡਾ ਮੇਰੇ YouTube channel Libra cooking ਦੇ ਵਿੱਚ। ਤੇ ਅੱਜ ਆਪਾਂ ਬਣਾਵਾਂਗੇ ਨਵੇਂ ਤਰੀਕੇ ਦੇ ਨਾਲ ਲੌਕੀ। ਇਹਦੇ ਲਈ ਮੈਂ ਜਿਹੜੇ ਸਿੰਪਲ ਜਿਹੇ ਮਸਾਲੇ ਲਏ ਨੇ, ਹਲਦੀ, ਲੂਣ, ਮਿਰਚ ਤੇ ਮਸਾਲਾ ਭੁੰਨਿਆ ਹੋਇਆ ਜੀਰਾ। ਤੁਸੀਂ ਇਹ 'ਚ ਆਮ ਚੂਰ ਪਾਊਡਰ ਜਾਂ ਫਿਰ ਹੋਰ ਕੋਈ ਮਸਾਲਾ ਵਗੈਰਾ ਵੀ ਪਾ ਸਕਦੇ ਹੋ, ਜਿਹੜਾ ਤੁਸੀਂ ਆਮ ਘਰ 'ਚ ਖਾਂਦੇ ਹੋ, ਹਿੰਗ ਵਗੈਰਾ ਪੀਸੀ ਹੋਈ ਉਹ ਵੀ ਪਾ ਸਕਦੇ ਹੋ। ਤੇ ਜਿਹੜੇ ਲੌਕੀ ਆ ਮੈਂ ਉਹਨੂੰ ਗੋਲ ਗੋਲ ਕੱਟ ਕੇ ਇਦਾਂ ਕੱਟ ਲਿਆ, ਪਹਿਲਾਂ ਹੀ ਕੱਟ ਕੇ ਰੱਖੀ ਹੋਈ ਸੀਗੀ। ਤੇ ਇਸ ਤੋਂ ਬਾਅਦ ਇਹ ਮਸਾਲੇ ਨੂੰ ਸਾਰੇ ਨੂੰ ਮਿਕਸ ਕਰਕੇ ਆਪਾਂ ਇਹਦੇ ਵਿੱਚ ਇਦਾਂ ਕੋਟ ਕਰ ਲੈਣੇ ਆ ਸਾਰੇ ਹੀ ਨੇ ਜਿਹੜੇ ਪੀਸ, ਹੌਲੀ ਹੌਲੀ ਕਰਕੇ ਇਦਾਂ ਸਾਰਾ ਲਾ ਲੈਣਾ ਵਾ, ਠੀਕ ਹੈ। ਦੇਖੋ ਜੀ, ਸਾਰਾ ਲੱਗ ਗਿਆ। ਤੇ ਇਸ ਤੋਂ ਬਾਅਦ ਆਪਾਂ ਇੱਕ ਹੋਰ ਭਾਂਡਾ ਲੈ ਕੇ ਸਾਰਾ ਬੇਸਣ ਆ ਜਿਹੜਾ ਆਪਣੀ ਕੌਲੀ 'ਚ ਸੀਗਾ ਉਹ ਇਹਦੇ 'ਚ ਪਾ ਦੇਣਾ ਆਪਾਂ ਨੇ। ਤੇ ਇਹਨੂੰ ਇੱਕ ਇੱਕ ਕਰਕੇ ਆਪਾਂ ਫਿਰ ਇਸ ਤੋਂ ਬਾਅਦ ਤਲ ਲਾਂਗੇ। ਦੇਖੋ ਇੱਦਾਂ ਆਪਾਂ ਨੇ ਬੇਸਣ ਆ ਜਿਹੜਾ ਬਾਹਲਾ ਨਹੀਂ ਪਾਉਣਾ, ਇੱਕ ਦੋ ਚਮਚੇ ਹੀ ਪਾਉਣਾ ਵਾ। ਬੇਸਣ ਪਾ ਕੇ ਇਸ ਤਰ੍ਹਾਂ ਆਪਾਂ ਨੇ ਇਹਨੂੰ ਜਿਹੜਾ ਇੱਕ ਚੰਗੀ ਤਰ੍ਹਾਂ ਨਾਲ ਕੋਟ, ਪਹਿਲਾਂ ਮਸਾਲੇ ਕਰਨੇ, ਫਿਰ ਬੇਸਣ। ਇਸ ਤੋਂ ਬਾਅਦ ਥੋੜ੍ਹਾ ਜਿਹਾ ਤੇਲ ਪਾ ਕੇ ਕੜਾਹੀ 'ਚ ਆਪਾਂ ਨੇ ਜਾਂ ਪੈਨ 'ਚ ਇਹਨੂੰ ਆਪਾਂ ਨੇ ਹਲਕਾ ਜਿਹਾ ਦੋਨੋਂ ਪਾਸਿਓਂ ਸੇਕ ਲੈਣਾ ਹੈ। ਦੇਖੋ ਇੱਦਾਂ ਆਪਾਂ ਨੇ ਜਿਹੜੇ ਪੀਸਿਸ ਆ ਇਹਦੇ ਵਿੱਚ ਪਾ ਦੇਣੇ ਨੇਗੇ ਇੱਦਾਂ। ਫਿਰ ਆਪਾਂ ਇਹਨੂੰ ਹੌਲੀ ਹੌਲੀ ਅਲਟ ਪਲਟ ਕੇ ਜਿਹੜਾ ਸੇਕ ਲੈਣਾ। ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਵਧੀਆ ਬਣਦੀ ਹੈ। ਕਈ ਵਾਰੀ ਬੱਚੇ ਲੌਕੀ ਵਗੈਰਾ ਘਰ ਦੇ ਵਿੱਚ ਖਾਂਦੇ ਨਹੀਂ ਹੈਗੇ, ਤੁਸੀਂ ਇੱਦਾਂ ਬਣਾ ਕੇ ਦੇਖੋ, ਬੱਚੇ ਖੁਸ਼ ਹੋ ਕੇ ਖਾਣਗੇ। ਕਈ ਵਾਰ ਤਾਂ ਬੱਚਿਆਂ ਨੂੰ ਪਤਾ ਵੀ ਨਹੀਂ ਲੱਗਦਾ ਵੀ ਇਹ ਲੌਕੀ ਹੈ, ਇੰਨੀ ਜ਼ਿਆਦਾ ਯਾਨੀ ਕਿ ਟੇਸਟੀ ਬਣਦੀ ਹੈ, ਬਿਲਕੁਲ ਹੀ ਸਵਾਦ ਆ ਜਿਹੜਾ ਅਲੱਗ ਹੁੰਦਾ ਵਾ। ਦੇਖੋ ਇੱਦਾਂ ਆਪਾਂ ਇਹਨਾਂ ਨੂੰ ਕੱਢ ਲਾਂਗੇ, ਹੁਣ ਇੱਦਾਂ ਦੇ ਹੋ ਜਾਣਗੇ। ਤੇ ਬਾਕੀ ਦੇ ਜਿਹੜੇ ਪਏ ਆ ਆਪਾਂ ਉਹਨਾਂ ਨੂੰ ਵੀ ਹੌਲੀ ਹੌਲੀ ਕਰਕੇ ਤਲ ਲੈਣਾ ਵਾ ਇੱਦਾਂ ਹੀ ਸਾਰਿਆਂ ਨੂੰ ਹੀ। ਦੁਬਾਰਾ ਦੇਖੋ ਇੱਦਾਂ ਜਿੱਦਾਂ ਆਪਾਂ ਪਹਿਲਾਂ ਤਲੇ ਨੇ ਇਸੇ ਤਰ੍ਹਾਂ ਤਲ ਲੈਣਾ ਵਾ ਇਹਨਾਂ ਨੂੰ। ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਦੇਖੋ ਇੱਦਾਂ ਆਪਾਂ ਨੇ ਜਿਹੜੀਆਂ ਸਾਰੀਆਂ ਤਲ ਲੈਣੀਆਂ ਨੇ। ਬਹੁਤ ਹੀ ਸਵਾਦ ਸਬਜ਼ੀ ਬਣਦੀ ਆ, ਮੂੰਹੋਂ ਨਹੀਂ ਲਹਿੰਦੀ, ਇੰਨੀ ਜ਼ਿਆਦਾ ਜਾਣੀ ਕਿ ਵਧੀਆ ਬਣਦੀ ਹੈ ਇਹ ਸਬਜ਼ੀ। ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਸਾਰੇ ਆਪਾਂ ਨੇ ਜਿਹੜੇ ਇਹ ਲੌਕੀ ਨੂੰ ਤਲ ਲਿਆ ਵਾ ਚੰਗੀ ਤਰ੍ਹਾਂ ਦੇ ਨਾਲ।
ਮਸਾਲਾ ਜਾਣੀ ਜਿਹੜਾ ਆਪਣਾ। ਇਸ ਤੋਂ ਬਾਅਦ ਮੈਂ ਪਿਆਜ਼ ਜਿਹੜੇ ਕੱਟ ਕੇ ਰੱਖੇ ਹੋਏ ਸੀਗੇ ਬਰੀਕ ਬਰੀਕ, ਉਹਨੂੰ ਆਪਾਂ ਤੜਕਾ ਲਾਉਣਾ ਵਾ ਇਹਨੂੰ, ਉਹ ਪਾ ਦੇਣੇ ਉਸੇ ਤੇਲ 'ਚ ਜਿਸ ਤੇਲ ਦੇ ਵਿੱਚ ਆਪਾਂ ਨੇ ਲੌਕੀ ਜਿਹੜੇ ਉਹ ਤਲੀ ਸੀਗੀ। ਅਤੇ ਆਹ ਹੈਗੀਆਂ ਹਰੀਆਂ ਮਿਰਚਾਂ, ਅਦਰਕ, ਲਸਣ, ਇਹ ਤੁਸੀਂ ਆਪਦੇ ਅਕੋਰਡਿੰਗ ਪਾਉਣੀ ਹੈ ਮਿਰਚ ਵਗੈਰਾ ਵੀ। ਠੀਕ ਹੈ ਜੀ। ਹੁਣ ਆਪਾਂ ਇਹਦਾ ਇੱਕ ਵਧੀਆ ਜਿਹਾ ਤੜਕਾ ਤਿਆਰ ਕਰ ਲੈਣਾ ਵਾ। ਹਿਲਾਉਂਦੇ ਰਵਾਂਗੇ ਨਾਲ ਦੇ ਨਾਲ ਤਾਂ ਕਿ ਆਪਣਾ ਤੜਕਾ ਜਿਹੜਾ ਉਹ ਮੱਚੇ ਨਾ। ਇਸ ਤੋਂ ਬਾਅਦ ਮੈਂ ਨਾ ਪਿਆਜ਼ ਜਿੱਦਾਂ ਆਪਾਂ ਉਹਦੇ 'ਚ ਪਾਉਂਦੇ ਹੁੰਦੇ ਹਾਂ ਕੜਾਹੀ ਪਨੀਰ ਵਗੈਰਾ ਦੇ ਵਿੱਚ, ਇੱਦਾਂ ਦੇ ਪੀਸ ਨੇ ਜਿਹੜੇ ਪਿਆਜ਼ਾਂ ਨੂੰ ਖੋਲ੍ਹ ਕੇ ਇੱਦਾਂ ਕਰਕੇ ਰੱਖੇ ਹੋਏ ਸੀ, ਇਹਨਾਂ ਨੂੰ ਵੀ ਆਪਾਂ ਨੇ ਵਿੱਚ ਹੀ ਪਾ ਦੇਣਾ। ਇਹ ਬੜੇ ਸੋਹਣੇ ਲੱਗਦੇ ਆ ਵਿੱਚ ਪਾਏ ਹੋਏ। ਦੇਖੋ, ਤੜਕਾ ਤਕਰੀਬਨ ਆਪਣਾ ਬਣ ਚੁੱਕਿਆ ਅੱਧ ਤੋਂ ਵੱਧ। ਠੀਕ ਹੈ, ਹੁਣ ਆਪਾਂ ਇਹਦੇ ਵਿੱਚ ਨਮਕ ਪਾ ਦੇਣਾ, ਇਹ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਉਣਾ ਵਾ। ਠੀਕ ਹੈ ਜੀ। ਹੁਣ ਜਿਹੜਾ ਆਪਣਾ ਤੜਕਾ ਸੀ ਉਹ ਹੁਣ ਨਮਕ ਪਾਉਣ ਦੇ ਨਾਲ ਹੋਰ ਵੀ ਜਲਦੀ ਭੁੱਜ ਜਾਊਗਾ। ਅਤੇ ਇਸ ਤੋਂ ਬਾਅਦ ਜੀਰਾ ਵਗੈਰਾ ਜੋ ਵੀ ਤੁਸੀਂ ਪਾਉਣਾ ਹੈ ਤੜਕੇ 'ਚ ਉਹ ਪਾ ਸਕਦੇ ਹੋ। ਚੰਗੀ ਤਰ੍ਹਾਂ ਨਾਲ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਵਾ। ਦੇਖੋ, ਤੜਕੇ ਦਾ ਕਲਰ ਆ ਜਿਹੜਾ ਪਿਆਜ਼ਾਂ ਦਾ ਆਪਣੇ ਦਾ ਚੇਂਜ ਹੋ ਗਿਆ ਵਾ। ਲੋ ਫਲੇਮ 'ਤੇ ਭੁੰਨਿਓ ਤੜਕੇ ਨੂੰ, ਫਿਰ ਵੱਧ ਵਧੀਆ ਬਣਦਾ। ਅਤੇ ਇਸ ਤੋਂ ਬਾਅਦ ਜਿਹੜਾ ਬੇਸਣ ਪਹਿਲਾਂ ਤਾਂ ਆਪਾਂ ਉਹ ਕੋਟ ਕੀਤੇ ਸੀਗੇ ਲੌਕੀ ਵਾਲੇ ਪੀਸਿਸ। ਇਸ ਤੋਂ ਬਾਅਦ ਹੁਣ ਆਪਾਂ ਤੜਕਾ ਹੈ ਜਿਹੜਾ ਇਹ ਤੜਕੇ 'ਚ ਪਾਉਣੀ ਆ ਹਲਦੀ। ਤੜਕਾ ਜਿਹੜਾ ਆਪਣਾ ਬਣ ਰਿਹਾ ਵਾ, ਸਿੰਪਲ ਬੇਸਿਕ ਜਿਹੇ ਮਸਾਲੇ, ਲਾਲ ਮਿਰਚ, ਤੁਸੀਂ ਕਸਤੂਰੀ ਮਿਰਚ ਵਗੈਰਾ ਵੀ ਪਾ ਸਕਦੇ ਹੋ, ਉਹਦੇ ਨਾਲ ਕਲਰ ਆ ਜਿਹੜਾ ਬਹੁਤ ਸੋਹਣਾ ਆਉਂਦਾ ਵਾ ਸਬਜ਼ੀ ਦਾ। ਅਤੇ ਇਹ ਜੀਰਾ ਵਾ ਭੁੰਨ ਕੇ ਰੱਖਿਆ ਹੋਇਆ, ਇਹਨੂੰ ਗ੍ਰੈਂਡ ਕਰ ਲਓ। ਇਹਦੇ ਨਾਲ ਹਰੇਕ ਸਬਜ਼ੀ 'ਚ ਜਿਹੜਾ ਪਾਉਂਦੇ ਆਪਾਂ ਇਹ ਤਾਂ ਬਹੁਤ ਵਧੀਆ ਹੀ ਟੇਸਟ ਆਉਂਦਾ ਵਾ ਇਹਦੇ ਨਾਲ। ਅਤੇ ਇਸ ਤੋਂ ਬਾਅਦ ਮੈਂ ਇੱਕ ਚਮਚਾ ਜਿਹੜਾ ਬੇਸਣ ਦਾ ਲਿਆ ਅਤੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਰਲਾ ਲੈਣਾ ਵਾ। ਰਲਾ ਕੇ ਜਿਹੜਾ ਆਪਣਾ ਤੜਕਾ ਬਣਦਾ ਸੀ ਉਹ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਉਹਨੂੰ ਆਪਾਂ ਚਲਾਵਾਂਗੇ। ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਆਪਾਂ ਘੋਲ ਕੇ ਰੱਖਿਆ, ਮਿਕਸ ਕਰਕੇ ਰੱਖਿਆ ਸੀ, ਉਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਆ ਜਿਹੜਾ ਘੋਲ ਲੈਣਾ ਪੇਸਟ ਨੂੰ। ਇਹ 'ਚ ਹਲਦੀ, ਲਾਲ ਮਿਰਚ, ਮਸਾਲਾ, ਜੀਰਾ ਭੁੰਨਿਆ ਹੋਇਆ ਇਹ ਪਾਇਆ ਮੈਂ। ਨਮਕ ਨਹੀਂ ਪਾਉਣਾ ਹੈਗਾ ਇਹ 'ਚ, ਕਿਉਂਕਿ ਨਮਕ ਆਪਾਂ ਪਹਿਲਾਂ ਪਿਆਜ਼ਾਂ 'ਚ ਪਾ ਤਾ ਤੜਕੇ 'ਚ। ਨਮਕ ਪਾਉਣ ਦੇ ਨਾਲ ਤੜਕਾ ਹੈ ਜਿਹੜਾ ਉਹ ਥੋੜ੍ਹਾ ਜਿਹਾ ਜਲਦੀ ਬਣ ਜਾਂਦਾ ਵਾ। ਇੱਦਾਂ ਜਿਹੜੀਆਂ ਇਹਦੀਆਂ ਜਿਹੜੇ ਲਮਸ ਨੇ ਇਹਦੇ 'ਚ ਗੱਠਾਂ, ਉਹ ਸਾਰੀਆਂ ਆਪਾਂ ਚੰਗੀ ਤਰ੍ਹਾਂ ਦੇ ਨਾਲ ਫੇਹ ਦੇਣੀਆਂ ਨੇ। ਠੀਕ ਹੈ ਜੀ। ਬਾਹਲਾ ਬੇਸਣ ਨਹੀਂ ਪਾਉਣਾ ਹੈਗਾ, ਸਿਰਫ ਇੱਕ ਇੱਕ ਅੱਧਾ ਅੱਧਾ ਕੁ ਚਮਚਾ ਜਾਂ ਇੱਕ ਚਮਚਾ ਹੀ ਪਾਉਣਾ ਵਾ।
ਕਿਉਂਕਿ ਨਹੀਂ ਤਾਂ ਫਿਰ ਆਪਣੀ ਸਬਜ਼ੀ ਨਹੀਂ ਕੜ੍ਹੀ ਬਣ ਜੂਗੀ ਜੇ ਬੇਸਣ ਜ਼ਿਆਦਾ ਹੋਊਗਾ। ਇਹ ਚੀਜ਼ ਦਾ ਤੁਸੀਂ ਖਿਆਲ ਰੱਖਣਾ ਹੈ। ਚੰਗੀ ਤਰ੍ਹਾਂ ਦੇ ਨਾਲ ਆਪਾਂ ਇਹਨੂੰ ਮਿਲਾ ਲੈਣਾ। ਹੁਣ ਇਹਨੂੰ ਆਪਾਂ ਪਾ ਦਾਂਗੇ ਤੜਕੇ ਦੇ ਵਿੱਚ, ਜਿਹੜਾ ਆਪਾਂ ਤੜਕਾ ਤੜਕਾ ਹੁਣ ਜਿਹੜਾ ਆਪਣਾ ਕੀ ਬਣ ਚੁੱਕਿਆ ਸੀ। ਹੁਣ ਇਹਨੂੰ ਆਪਾਂ ਦੋ ਤਿੰਨ ਮਿੰਟ ਲਈ ਹਿਲਾਵਾਂਗੇ ਚੰਗੀ ਤਰ੍ਹਾਂ ਨਾਲ। ਠੀਕ ਹੈ ਜੀ, ਥੋੜ੍ਹਾ ਜਿਹਾ ਹੋਰ ਪਾਣੀ ਪਾ ਦਾਂਗੇ ਹਿਲਾ ਕੇ। ਪਿਆਜ਼ ਪਾਏ ਕਿੰਨੇ ਸੋਹਣੇ ਲੱਗਦੇ ਆ ਵਿੱਚ ਆਪਣੇ ਤੜਕੇ ਦੇ, ਤੇ ਆਪਾਂ ਵੱਡੇ ਵੱਡੇ ਕੱਟ ਕੇ ਪਾਏ ਸੀਗੇ। ਉਹਨਾਂ ਨੂੰ ਆਪਾਂ ਸੇਕ ਲੱਗਣ ਦੇਵਾਂਗੇ ਥੋੜ੍ਹੀ ਦੇਰ। ਠੀਕ ਹੈ ਜੀ, ਇੱਕ ਇੱਕ ਮਿੰਟ। ਇਸ ਤੋਂ ਬਾਅਦ ਜਿਹੜੇ ਆਪਾਂ ਨੇ ਲੌਕੀ ਬਣਾ ਕੇ ਰੱਖੀ ਸੀ ਨਾ, ਤਲ ਕੇ ਆਪਾਂ ਨੇ ਰੱਖੀ ਸੀਗੀ, ਉਹਨੂੰ ਆਪਾਂ ਇਹਦੇ ਵਿੱਚ ਪਾ ਦੇਣਾ ਹੈ। ਠੀਕ ਹੈ ਜੀ, ਤੇ ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਨੇ ਰਲਾ ਦੇਣਾ ਤਾਂ ਕਿ ਮਸਾਲੇ ਆ ਜਿਹੜੇ ਆਪਣੇ ਉਹ ਚੰਗੀ ਤਰ੍ਹਾਂ ਦੇ ਨਾਲ ਆ ਜਿਹੜੇ ਸਬਜ਼ੀ ਦੇ ਵਿੱਚ ਮਿਕਸ ਹੋ ਜਾਣ। ਤੇ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਲਾਈਕ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਦੇਖੋ ਜੀ, ਪਾਣੀ ਹੈ ਜਿਹੜਾ ਬਿਲਕੁਲ ਹੀ ਖਤਮ ਹੋ ਗਿਆ ਆਪਣੀ ਸਬਜ਼ੀ ਚੋਂ, ਤੇ ਆਪਾਂ ਇਹਨੂੰ ਹੁਣ ਢੱਕ ਕੇ ਪੰਜ ਤੋਂ ਲੈ ਕੇ ਸੱਤ ਕੁ ਮਿੰਟ ਤੱਕ ਪਕਾ ਲਾਂਗੇ। ਦੇਖੋ, ਬਿਲਕੁਲ ਹੀ ਇਹ ਜਿਹੜਾ ਆਪਣਾ ਪਰਫੈਕਟ ਕਲਰ ਆਇਆ ਵਾ ਸਬਜ਼ੀ ਦਾ, ਤੇ ਤੇਲ ਅਲੱਗ ਹੋ ਗਿਆ, ਦਾ ਮਤਲਬ ਸਬਜ਼ੀ ਹੈ ਜਿਹੜੀ ਆਪਣੀ ਬਣ ਗਈ ਆ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਕਰਾਂਗੇ ਸਰਵ। ਬਹੁਤ ਹੀ ਸਵਾਦ ਸਬਜ਼ੀ ਬਣਦੀ ਆ, ਤੁਸੀਂ ਵੀ ਘਰ 'ਚ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਇਦਾਂ ਦੀਆਂ ਹੋਰ ਰੈਸਿਪੀਜ਼ ਜਾਣਨ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਲਓ ਜੀ, ਆਪਣੀ ਜਿਹੜੀ ਲੌਕੀ ਦੀ ਟੇਸਟੀ ਜੀ ਸਬਜ਼ੀ ਆ ਉਹ ਬਣ ਕੇ ਤਿਆਰ ਹੋ ਗਈ ਆ। ਦੇਖੋ ਕਿੰਨੀ ਜ਼ਿਆਦਾ ਟੇਸਟੀ, ਪਰੌਂਠਿਆਂ ਨਾਲ ਖਾਓ ਚਾਹੇ ਰੋਟੀ ਨਾਲ ਖਾਓ, ਬਹੁਤ ਹੀ ਵਧੀਆ ਬਣ ਲੱਗਦੀ ਹੈ ਖਾਣ ਨੂੰ। ਬੱਚੇ ਵੀ ਵੱਡੇ ਵੀ ਇਹਨੂੰ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਦੇਖੋ ਜੀ, ਕਿੰਨਾ ਸੋਹਣਾ ਕਲਰ ਆਇਆ ਵਾ। ਤੇ ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।